ਲੈਂਦੇ ਲਈ ਤਾਂ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ ਅੱਜ ਕਿੰਨੇ ਦਾ ਰਿਮਾਂਡ ਹੋਇਆ ਬਾਕੀ 25 ਜੂਨ 2025 ਨੂੰ ਜਿਹੜੀ ਐਫ ਆਈ ਆਰ ਦੇ ਵਿੱਚ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ ਦੇ ਅੰਦਰ ਜਿਹੜੀ ਐਫ ਆਈ ਆਰ ਲੋਜ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਦੇ ਵਿੱਚ 25 ਜੂਨ ਨੂੰ ਅਰੈਸਟ ਕੀਤਾ ਗਿਆ ਸੀ ਉਸ ਤੋਂ ਬਾਅਦ 26 ਤਈ ਨੂੰ ਜਦੋਂ ਮੈਜਿਸਟਰੇਟ ਡਿਊਟੀ ਮੈਜਿਸਟਰੇਟ ਦੇ ਕੋਲ ਪੇਸ਼ ਕਰੌਣ ਕੀਤਾ ਗਿਆ ਸੀ ਦਾ ਕੋਡ ਬੰਦ ਉਹ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ ਅੱਜ ਉਸ ਤੋਂ ਡਿਊਰੀ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ ਦਾ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ ਕਾਫੀ ਇਹ ਜਿਹੇ ਤੱਥ ਜਿਹੜੇ ਸੀਗੇ ਕੀ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਅਭੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ ਜਿਹਨੂੰ ਕੀ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ ਕਿਹੜੇ ਕਿਹੜੇ ਗਰਾਉਂਡਸ 'ਤੇ ਕੀਤਾ ਗਿਆ ਇੱਕ ਬੜਾ ਹੈਰਾਨੀਜਨਕ ਜਿਹੜਾ ਹੈ ਤੱਥ ਜਿਹੜਾ ਨਿਕਲ ਕੇ ਆਇਆ ਉਹ ਪ੍ਰੋਪਰਟੀ ਬਿਨਾਮੀ ट्रांजੈਕਸ਼ਨਸ ਦੇ ਰਿਲੇਟਡ ਸੀ ਜਿਹੜੀ ਸ਼ਿਮਲਾ ਦੀ ਪ੍ਰਾਪਰਟੀ ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਰਟ ਨਹੀਂ ਕੀਤਾ ਸੀ ਤੇ ਉਹ ਜਿਹੜੀ ਪ੍ਰਾਪਰਟੀ ਸੀਗੀ ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 401 ਇੱਕ ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ ਜਿਹੜਾ ਹੈ ਜਿਹੜਾ ਕਿ ਕਿਤੇ ਵੀ ਅਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਐ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਬੰਧ ਜਿਹੜੇ ਸੀਗੇ ਕੋਰਟ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਨਡ ਦਿੱਤਾ ਹੈ ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ ਉਹ ਮੇਰੇ ਨਾਲ ਕੁਲੀਗ ਹੈਗੇ ਨੇ ਸਪੈਸ਼ਲ ਪਬਲਿਕ প্রসਕਿਊਟਰ ਨੇ ਪ੍ਰੀਤਿੰਦਰ ਪਾਲ ਸਿੰਘ ਜੀ ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ ਥੋੜਾ ਜਿਹਾ ਅੱਗੇ ਹੋ ਜਾਣਾ ਹਾਂ ਜੀ ਸਰ ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ ਸੰਡੇ ਸੰਡੇ ਨੂੰ ਉਹ ਟੂਰਟ ਜਿਸਟੇਟ ਤੇ ਪੇਸ਼ ਕੀਤਾ ਜਾਊਗਾ ਹਾਂਜੀ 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 ਸੋ ਜਦੋਂ ਪੰਜਾਬ ਜਦੋਂ ਪੰਜਾਬ ਬਿਜ਼ਨਸ ਬਿਊਰੋ ਨੇ ਇਨਕੋਗਰੈਂਟ ਕੀਤਾ ਉਦੋਂ ਬਿਕਰਮ ਸਿੰਘ ਮੇਜੀਠੀਏ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ਹੂਰਾ ਸ਼ਿਮਲਾ ਦੀਆਂ ਜ਼ਮੀਨ ਦੀ ਉਹ ਜਿਹੜੀ ਜ਼ਮੀਨ ਸੀਗੀ ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਐਕਰੀਜ਼ ਦਿਖਾਈ ਹੋਈ ਸੀਗੀ 2015 ਜਦਕਿ ਜਿਹੜੀਆਂ ਸੇਲ ਡੀਡਸ ਨੇ ਉਹ 2010 11 ਦੀਆਂ ਨੇ ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ 402 ਹੈਕਟੇਰ ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ ਚ ਪਤਾ ਲੱਗਿਆ ਤੇ ਸਾਡੀ ਜਿਹੜੀ ਉਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਨਾ ਹੈ ਸਰਾਇਨ ਦਸਨਸ ਲਿਮਿਟਿਡ ਵਗੈਰਾ ਹੈਗੇ ਸਾਨੂੰ ਇਹ ਮਿਸਗਾਈਡ ਕਰਦੇ ਰਿਹਾ ਕਿ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਪ੍ਰਤੀ ਕੋਆਪਰੇਸ਼ਨ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਦੀ ਕੋਆਪਰੇਸ਼ਨ ਨਹੀਂ ਕੀਤੀ ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਪੁਰ ਵੀ ਹੈਗੇ ਨੇ ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ ਤੋਂ ਕੁੱਲ ਮਿਲਾ ਕੇ ਜੋ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵਿਕਰਮ ਸਿੰਘ ਮਜੀਠਿਆ ਦੇ ਇੱਕ ਸੈਨਿਕ ਫਾਰਮ ਹਾਊਸ ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈ ਉਹ ਜਿਹੜਾ ਫਾਰਮ ਹਾਊਸ ਸੀ ਰਾ ਇਹਨਾਂ ਦਾ ਪਹਿਲਾਂ ਆਕਸ਼ਨ ਵਿੱਚ ਵੇਚ ਵੀ ਆਸੀਦਾ ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਸ ਕੀਤਾ ਜਦੋਂ ਇਹ ਪਾਵਰ ਵਿੱਚ ਆਇਆ ਸੈਨਿਕ ਫਾਰਮ ਜਿਹੜਾ ਸੈਨਿਕ ਫਾਰਮ ਹੈਗਾ ਨੇ ਦਿੱਲੀ ਵਿੱਚ ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ ਚ ਹੁੰਦੀ ਹੈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ ਜਦੋਂ ਇਹ ਦੁਬਾਰਾ ਪਾਵਰ ਜਾਏ ਤੇ ਇਹਨਾਂ ਨੇ ਫਿਰ ਉਹ ਲਿਆ ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡੇ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਕਿਹੜੀ ਪ੍ਰਾਪਰਟੀ ਖਰੀਦ ਰਿਹਾ ਕਿਹੜੀ ਨਹੀਂ ਸਟੇਜ ਰਿਹਾ ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡ ਦਿਖਾਇਆ ਕੀ ਇਸ ਰਾਏਡ ਜਸਨਸ ਲਿਮਿਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਵਿਕਰਮ ਸਿੰਘ ਮਜੀਠੀ ਆ ਗੁਰਮੇਰ ਸਿੰਘ ਗੁਰਮੇਰ ਸਿੰਘ ਉਹਨਾਂ ਦੇ ਬ੍ਰਦਰ ਸਾਰੇ ਫੈਮਲੀ ਦੇ ਜਿਹੜੇ ਇਹਨਾਂ ਨੇ ਐਡ्रेसेस ਸ਼ੋ ਕੀਤੇ ਨੇ ਉਹ ਸਾਰੇ ਸੈਮਿਕ ਫਾਰਮਸ ਦੇ ਸ਼ੋ ਕੀਤੇ ਸੋ ਇਹ ਸਾਰਾ ਰਿਪੋਰਟ ਜਦੋਂ ਕੋਰਟ ਨੇ ਕੋਖਿਆ ਤੇ ਕੋਰਟ ਨੇ ਪਾਇਆ ਕਿ ਇਹ ਰਿਮਾਂਡ ਦੀ ਐਕਸ਼ਨਲ ਰਿਕੁਆਇਰਮੈਂਟ ਹੈ ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕੀ ਇਕ ਗ੍ਰੀਨ ਐਵੇਨਿਊ ਕਰਕੇ ਇਕ ਇਹਨਾਂ ਨੇ ਸੋਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ ਉਹ ਸੋਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਪੌਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ ਉਹਦੇ ਲਈ ਕਰੋੜਾਂ ਰੁਪਏ ਦਿੱਤੇ ਜਾ ਰਹੇ ਨੇ ਸਾਨੂੰ ਜਿਹੜਾ ਰਿਮਾਂਡ ਜਿਹੜਾ ਇਹਨਾਂ ਨੇ ਦਿੱਤਾ ਹੈ ਕੀ ਸਾਡੇ ਜੋ ਵੀ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈ ਕਿ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਬਣੀ ਹੈਗੀ ਹੈ ਜੋ ਉਹਨਾਂ ਦੇ ਆਪਣੇ ਬਿਜ਼ਨਸ ਦੀ ਮਨੀ ਹੈ ਸਰ ਇਹ ਸਾਰੀ ਇਲ ਗਾਟਨ ਮਨੀ ਹੈ ਇਹ ਕਈ ਸੋਰਸਸ ਤੋਂ ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ 'ਚ ਗਈ ਹੈ ਇਹ ਮਨੀ ਸਿਰਫ ਬੈਂਕਿੰਗ ट्रांजैक्शन ਦੇ ਨਾਲ ਨਹੀਂ ਆਈ ਹੈ देयर वाज ਅਮਾਉਂਟ ਆਫ ਰੁਪੀਏ 161 ਕਰੋੜ ਇਨ ધ ਇਅਰ 2007-889 ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਦੀ ਕੰਪਨੀ ਵਿੱਚ ਲੇਕਿਨ ਉਹ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀਗੀ ਉਹਦਾ ਜਿਹੜਾ ਕੈਸ਼ ਸੀਗਾ ਜਿਹੜਾ ਬਕੀਆ ਉਹਨਾਂ ਦੇ ਕਹਿ ਰਹੇ ਨੇ ਉਹ ਇਹ ਦਾਅਵਾ ਕਰ ਰਹੇ ਨੇ ਸਰ ਉਹ ਬੈਲੈਂਸ ਸ਼ੀਟਾਂ ਚ ਦਿਖਾਈ ਨਹੀਂ ਉਹ ਵਾਲੀਆਂ ਰਸੀਦਾਂ ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਨੇ ਪੈਸੇ ਇਹ ਜਿਹੜੀ ਸੀ ਜਿੰਨੀ ਕੈਸ਼ ਡਿਪੋਜ਼ਿਟ ਹੋ ਰਿਹਾ ਹੈ ਇਹ ਕਈ ਚੀਜ਼ਾਂ ਦਾ ਪੈਸਾ ਸੀ ਕੁਝ ਪਾਰਟੀਕੂਲਰ ਦੱਸਣਾ ਨਹੀਂ ਹੈ ਕਈ ਫੈਕਟਰਸ ਤੋਂ ਨਹੀਂ ਡਾਟਾ ਦੱਸੋ ਸੋ ਮੈਨੂੰ ਕਲੀਅਰ ਨਹੀਂ ਦੱਸਿਆ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏਗਾ ਕਿ ਕਿੰਨਾ ਪੈਸਾ ਕਿੱਥੋਂ ਗਿਆ ਐਫ ਆਈ ਆਰ ਜਿਹੜੀ ਹੈ ਉਹ ਗੱਲ ਕਰ ਰਹੇ ਨੇ ਕਿ ਕਾਦੀ ਆਪਣੀ ਫਰੀਕੀ ਗਲਤ ਹੋਈ ਗਈ ਐਫ ਆਈ ਆਰ ਵਿੱਚ ਪੂਰੇ ਤੱਤ ਨਹੀਂ ਆ ਗਏ ਉਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਬੁਲਾਇਆ ਜ਼ਮੀਨ ਜਾਇਦ ਬਾਰੇ ਪੁੱਛਿਆ ਨਹੀਂ ਗਿਆ ਕਾਗਜ਼ਤਾਂ ਦੱਤੇ ਨਹੀਂ ਗਏ ਉਸ ਤੋਂ ਬਾਅਦ ਵੀ ਇਹ ਅਪੀਲ ਦਾਇਰ ਕਰਕੇ ਇਹ ਕਹਿੰਦੇ ਸਾਨੂੰ ਰਿਮਾਂਡ ਕਰਸਾ ਹੰਨਰੇਬਲ ਸੁਪਰੀਮ ਕੋਰਟ ਸਪੈਸੀਫਿਕਲੀ ਸਟੇਟਸ ਥੈਟ ਐਫ ਆਈ ਆਰ ਇਜ਼ ਨੋਟ ਐਨ ਐਂਸਾਈਕਲੋਪੀਡੀਆ ਸਾਰਾ ਕੁਝ ਉਹਦੇ ਚ ਨਹੀਂ ਹੋ ਸਕਦਾ ਸਾਰੀ ਜੁਝਾਂ ਤੇ ਸਾਰੇ ਤਾਤ ਇਨਵੈਸਟੀਗੇਸ਼ਨ ਚ ਬਾਹਰ ਆ ਗਏ। ਸਰ ਇੱਕ ਇੱਕ ਸਵਾਲ ਇਹ ਆ ਕੱਲ ਸੱਤਾਧਿਰ ਦੇ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਸ਼ਰੀਆ ਅੰਕ ਕਰਾ ਕਿ ਡਰੱਗਲ ਦੇ ਜਿਹੜੇ ਕਿ ਮਣੀ ਹੈਗੀ ਉਸ ਨੂੰ ਲੈ ਕੇ ਉਹਦੇ ਵਿੱਚ ਇਨਵੋਲਡ ਹੈ ਜੀ ਹਾਂਜੀ ਉਹ ਮਣੀ ਵੀ ਇਹੀ ਹੈ ਇਨਵੋਲਡ ਹੈ। ਦਿੱਲੀ ਪੁਲ ਚੜ੍ਹ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ ਉਹਦੇ ਵਾਸਤੇ ਕੀ ਕੰਨ ਹੋਇਆ? ਹਾਂਜੀ ਉਹ ਸਾਡੇ ਅਸੀਂ ਉਹਦੇ ਬਾਰੇ ਕੋਰਪੋਰੇਸ਼ਨ ਨੂੰ ਰਿਕੁਐਸਟ ਕੀਤੀ ਹੈਗੀ ਹੈ। ਉਹ ਜਿਾਸੀ ਆਫਟਰ ਲਾਂਚਿੰਗ ਦੇ ਬਾਰੇ ਕੋਈ ਨਹੀਂ ਜੀ ਕਰਤਾ ਸਰ ਹੂੰ ਚਾਹ ਰੈਂਦੇ ਮਾਨ ਦੌਰਾਨ ਨੂੰ ਝੂਪੀ ਦੇ ਨਾਲ ਨਾਲ ਹੋਰ ਵੀ ਜਿੱਥੇ ਲੈ ਕੇ ਜਾਣਾ ਜਿੱਦਾਂ ਤੁਸੀਂ ਗੁਰਕਪੁਰਾ ਜੇਕਰ ਕੀਤਾ ਉਹ ਵੀ ਕੰਫੀਰਮੇਸ਼ਨ ਦੇ ਦੌਰਾਨ ਪਤਾ ਲੱਗੇਗਾ ਜੇ ਇਸੇ ਕਿੱਥੇ ਕਿੱਥੇ ਕੰਨੋ ਸਾਰੀਆਂ ਗੱਲਾਂ ਸਿੱਧੇ ਨਹੀਂ ਦੱਸੋ ਸਾਰੀ ਇਨੀ ਸੀਕ੍ਰੀਟ ਕੋ ਰੱਖੇਗੀ ਟੈਂਟ ਲਾਤੇ ਗਏ ਪੁਲਿਸ ਬੋਰਡ ਤਲਾਸ਼ ਕਰ ਦਿੱਤੀਗੀ ਬਹੁਤ ਔਖਾ ਹੈ ਇਨੀ ਸਿਕਿਉਰਟੀ ਦੀ ਕਿਹਦਾ ਮੀਡੀਆ ਨੂੰ ਕੈਮਰਾ ਸਭ ਲਾਈ ਹੈ ਇਹ ਲੌਂਡ ਆਰਡਰ ਸਿਚੁਏਸ਼ਨ ਹੈ ਇੱਥੇ ਤੁਸੀਂ ਦੇਖੋ ਜੀ ਨਹੀਂ ਲੌਕਡ ਆਰਡਰ ਮੀਡੀਆ ਸਰ ਇੱਕ ਹੋਰ ਦੇ ਪੁਲਿਸ ਬੋਰਡਸ ਬਾਈ ਰਿਪੋਰਟ ਇਟਸੈਲਫ ખોદો ધેટ યુ આર ડિસ્ક્રિપ્ટિંગ મીડિયા લાઇક ધિસ સર વી આર નોટ ડ્રેસિંગ મેમ વી આર નોટ ડ્રેસિંગ મીડિયા મીડિયા તુસી કો ડાર્ન ઓફ પ્રોબ્લેમ હે મીડિયા પ્રોબ્લેમ કર રહે હે હાજી વીડિયા ની આમ લો જા રહે છે મીડિયા નો ડિફરન્ટ કેસ છે કે ફોરટે સ્પેસિફિક ઓર્ડર છે કે ઇન ફોર એર ફોસીડ ઇન કેમેરા કુસીડ હોઈગી ફોર બેલ્ડિંગ ઇસ કેસ મેડિયા વો કોઈ વિયોલેટ નહીં હગી ਉਹਦੇ ਖੁੱਲੇ ਤੋਂ ਮੰਨ ਰਹੇ ਹੋ ਉਸੇ ਕੋਡ ਦੇ ਵਿੱਚ ਇਸ ਟਾਈਮ ਦੇ ਤੇ ਜਿਹੜੇ ਵੀ ਆਰਡਰ ਸੀਗੇ ਇਨ ਕੈਮਰਾ ਪ੍ਰोसीडिंग्स ਦੇ ਕੋਡ ਦੇ ਆਰਡਰ ਸੀਗੇ ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਬਿਜ਼ਨਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ ਉਹ ਅਲਾਉਟ ਸੀਗੇ ਉਹ ਤੋਂ ਇਲਾਵਾ ਕੋਈ ਵੀ ਅਲਾਉਟ ਨਹੀਂ ਸੀ ਤੇ ਇਸ ਕਰਕੇ ਉਹ ਬਾਇਕਾਟ ਆਰਡਰ ਸੀਗਾ ਅਦਰਵਾਇਸ देयर ਇਜ਼ ਨਾ ਦਿਨ ਕੋਈ ਆਮ ਹੈਗੇ ਨਾ ਉਹ ਲਾਉਣ ਆਰਡਰ ਦੀ ਗੱਲ ਬਾਤ ਆਏ ਨੇ ਕੋਈ ਅਦਰ ਕੁਐਸਚਨ ਐਨੀ ਅਦਰ ਕੁਐਸਚਨ ਰਿਗਰਡਿੰਗ ਦੀ ਯੂਨੀਵਰਸਿਟੀ ਅੱਜ ਕਿੰਨੇ ਦੇ ਅੰਦਰ ਰਿਮਾਂਡ ਹੋਇਆ ਹੋਰ ਸੀ 25 ਜੂਨ 2025 ਨੂੰ ਜਿਹੜੀ ਐਫ ਆਈ ਆਰ ਦੇ ਵਿੱਚ ਪ੍ਰੀਵੈਂਸ਼ਨ ਆਫ ਕ腐ਪਸ਼ਨ ਐਕਟ ਦੇ ਅੰਡਰ ਜਿਹੜੀ ਐਫ ਆਈ ਆਰ ਲਾਜ ਹੋਈ ਸੀ ਵਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਨੂੰ 25 ਜੂਨ ਨੂੰ ਅਰੈਸਟ ਕੀਤਾ ਗਿਆ ਸੀ ਉਸ ਤੋਂ ਬਾਅਦ 26 27 ਨੂੰ ਜਦੋਂ ਮੈਜਿਸਟਰੇਟ ਡਿਊਟੀ ਮੈਜਿਸਟਰੇਟ ਦੇ ਕੋਲ ਪੇਸ਼ ਕਰ ਉਹ ਕੀਤਾ ਗਿਆ ਸੀ ਤਾਂ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ ਤੇ ਜੋ ਕਿ ਆਹ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ ਅੱਜ ਉਸ ਤੋਂ ਡਿਊਰੀ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਜਦੋਂ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ ਦਾ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ ਕਾਫੀ ਇਹ ਜਿਹੇ ਤੱਥ ਜਿਹੜੇ ਸੀਗੇ ਇਹ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਅਭੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ ਜਿਹਨੂੰ ਕੀ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ ਕਿਹੜੇ ਕਿਹੜੇ ਗਰਾਉਂਡਸ 'ਤੇ ਕੀਤਾ ਗਿਆ ਇੱਕ ਬੜਾ ਹੈਰਾਨੀਜਨਕ ਜਿਹੜਾ ਹੈ ਤੱਥ ਜਿਹੜਾ ਨਿਕਲ ਕੇ ਆਇਆ ਉਹ ਪ੍ਰੋਪਰਟੀ ਬਿਨਾਮੀ ट्रांजੈਕਸ਼ਨਸ ਦੇ ਰਿਲੇਟਡ ਸੀ ਜਿਹੜੀ Shimla ਦੀ property ਜਿਹਦੇ ਕਰਕੇ Shimla ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਰਪਰੇਟ ਨਹੀਂ ਕੀਤਾ ਸੀ ਤੇ ਉਹ ਜਿਹੜੀ property ਸੀਗੀ ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 401 ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ ਜਿਹੜਾ ਹੈ ਜਿਹੜਾ ਕਿ ਕਿਤੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਐ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਬੱਥ ਜਿਹੜੇ ਸੀਗੇ ਕੋਰਟ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੋਲਿਸ ਹਿਮਾਨ ਦਿੱਤਾ ਹੈ ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ ਉਹ ਮੇਰੇ ਨਾਲ ਕੋਲੀਗ ਹੈਗੇ ਨੇ ਸਪੈਸ਼ਲ ਪਬਲਿਕ প্রসਕਿਊਟਰ ਨੇ ਪ੍ਰੀਤਿੰਦਰ ਪਾਲ ਸਿੰਘ ਜੀ ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ ਥੋੜਾ ਜਿਹਾ ਕਿਉਂ ਪੁੱਛਿਆ ਸਰ ਹਾਂ ਜੀ ਸਰ ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ ਸੰਡੇ ਨੂੰ ਸੰਡੇ ਨੂੰ ਡਿਊਟੀ ਮਿਜਿਸਟ੍ਰੇਟ ਤੇ ਪੇਸ਼ ਕੀਤਾ ਜਾਊਗਾ ਹਾਂਜੀ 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 ਸੋ ਜਦੋਂ ਪੰਜਾਬ ਜਦੋਂ ਪੰਜਾਬ ਬਿਜ਼ਨਸ ਬਿਊਰੋ ਨੇ ਡੈਰੋਗੇਟ ਕੀਤਾ ਤੇ ਬਿਕਰਮ ਸਿੰਘ ਜੀਠੀਏ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡਿਡਾਂ ਹੋਈਆਂ ਹੋਈਆਂ ਨੇ ਕੁਝ ਮਸ਼ਹੂਰਾ Shimla ਦੀਆਂ ਜ਼ਮੀਨ ਦੀ ਉਹ ਜਿਹੜੀ ਜ਼ਮੀਨ ਸੀਗੀ ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਐਕਰੀਜ਼ ਦਿਖਾਈ ਹੋਈ ਸੀਗੀ 2015 ਜਦ ਕਿ ਜਿਹੜੀਆਂ ਸੇਲ ਡਿਡਸ ਨੇ ਉਹ 2010 11 ਦੀਆਂ ਨੇ ਤੇ ਉਹ ਸੇਲ ਡਿਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ 402 ਹੈਕਟੇਰ ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ ਚ ਪਤਾ ਲੱਗਿਆ ਤੇ ਸਾਡੀ ਜਿਹੜੀ ਉਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ ਫਿਰ ਅਸੀਂ ਬਾਅਦ ਨੂੰ ਇਹ ਵੀ ਦੱਸਿਆ ਕਿ ਜਿਹੜਾ ਹੈ ਸਰਾਇਨ ਡਸਟਿੰਸ ਲਿਮਿਟਿਡ ਵਗੈਰਾ ਹੈਗੇ ਸਾਨੂੰ ਇਹ ਮਿਸ ਗਾਈਡ ਕਰਦੇ ਰਿਹਾ ਕਿਉਂ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਪ੍ਰਤੀ ਕੋਆਪਰੇਸ਼ਨ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਦੀ ਕੋਆਪਰੇਸ਼ਨ ਨਹੀਂ ਕੀਤੀ ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਪੁਰ ਵੀ ਹੈਗੇ ਨੇ ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ ਤੋਂ ਕੁੱਲ ਮਿਲਾ ਕੇ ਜੋ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵਿਕਰਮ ਸਿੰਘ ਮਜੀਠਿਆ ਦੇ ਇੱਕ ਸੈਨਿਕ ਫਾਰਮ ਹਾਊਸ ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈ ਉਹ ਜਿਹੜਾ ਫਾਰਮ ਹਾਊਸ ਸੀ ਰਾ ਇਹਨਾਂ ਦਾ ਪਹਿਲਾਂ ਆਕਸ਼ਨ ਵਿੱਚ ਵੇਚ ਵੀ ਆਸੀਆ ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਸ ਕੀਤਾ ਜਦੋਂ ਇਹ ਪਾਵਰ ਵਿੱਚ ਆਇਆ ਸੈਨਿਕ ਫਾਰਮ ਜਿਹੜਾ ਸੈਨਿਕ ਫਾਰਮ ਹੈਗਾ ਨੇ ਦਿੱਲੀ ਵਿੱਚ ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ ਚ ਹੁੰਦੀ ਹੈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ ਜਦੋਂ ਇਹ ਦੁਬਾਰਾ ਪਾਵਰ ਜਾਏ ਤੇ ਇਹਨਾਂ ਨੇ ਫਿਰ ਉਹ ਲਿਆ ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡੇ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਕਿਹੜੀ ਪ੍ਰਾਪਰਟੀ ਖਰੀਦ ਰਿਹਾ ਕਿਹੜੀ ਨਹੀਂ ਸਟੇਜ ਰਿਹਾ ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡ ਦਿਖਾਇਆ ਕੀ ਐਸ ਰਾਏਂਡਸ ਇੰਸਿਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਵਿਕਰਮ ਸਿੰਘ ਮਜੀਠੀ ਆ ਗੁਰਮੀਰ ਸਿੰਘ ਗੁਰਮੀਰ ਸਿੰਘ ਉਹਨਾਂ ਦੇ ਬ੍ਰਦਰ ਸਾਰੇ ਫੈਮਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋ ਕੀਤੇ ਨੇ ਉਹ ਸਾਰੇ ਸੈਮਿਕ ਫਾਰਮਸ ਦੇ ਸ਼ੋ ਕੀਤੇ ਸੋ ਇਹ ਸਾਰਾ ਰਿਪੋਰਟ ਜਦੋਂ ਕੋਰਟ ਨੇ ਕੋਖਿਆ ਤੇ ਕੋਰਟ ਨੇ ਪਾਇਆ ਕਿ ਇਹ ਰਿਮਾਂਡ ਦੀ ਐਕਸ਼ਨਲ ਰਿਕੁਆਇਰਮੈਂਟ ਹੈ ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕੀ ਇਕ ਡਰੀਨ ਐਵੇਨਿਊ ਕਰਕੇ ਇਕ ਇਹਨਾਂ ਨੇ ਸੋਸਾਇਟੀ ਕੱਟੀ ਹੈ ਜਲੰਧਰ ਵਿੱਚ ਉਹ ਸੋਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬਿੱਬੀ ਗਨੀਪ ਕੋਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ ਉਹਦੇ ਲਈ ਕਰੋੜਾਂ ਰੁਪਏ ਦਿੱਤੇ ਜਾਣਗੇ ਸਾਨੂੰ ਜਿਹੜਾ ਰਿਮਾਂਡ ਜਿਹੜਾ ਇਹਨਾਂ ਨੇ ਦਿੱਤਾ ਹੈ ਕੀ ਸਾਬ ਇਹ ਜੋ ਵੀ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈ ਕਿ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਬਣੀ ਹੈਗੀ ਹੈ ਜੋ ਉਹਨਾਂ ਦੇ ਆਪਣੇ ਬਿਜ਼ਨਸ ਦੀ ਮਨੀ ਹੈ ਸਰ ਇਹ ਸਾਰੀ ਇਲ ਗਾਟਨ ਮਨੀ ਹੈ ਇਹ ਕਈ ਸੋਰਸਸ ਤੋਂ ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ 'ਚ ਗਈ ਹੈ ਇਹ ਮਨੀ ਸਿਰਫ ਬੈਂਕਿੰਗ ट्रांजैक्शन ਦੇ ਨਾਲ ਨਹੀਂ ਆਈ ਹੈ देयर वाज ਅਮਾਉਂਟ ਆਫ ਰੁਪੀਏ 161 ਕਰੋੜ ਇਨ ધ ਇਅਰ 2007-889 ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਦੀ ਕੰਪਨੀ ਵਿੱਚ ਲੇਕਿਨ ਉਹ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀਗੀ ਉਹਦਾ ਜਿਹੜਾ ਕੈਸ਼ ਸੀਗਾ ਜਿਹੜਾ ਬਕੀਆ ਉਹਨਾਂ ਦੇ ਕਹਿ ਰਹੇ ਨੇ ਉਹ ਇਹ ਦਾਅਵਾ ਕਰ ਰਹੇ ਨੇ ਸਰ ਉਹ ਬੈਲੈਂਸ ਸ਼ੀਟਾਂ ਚ ਦਿਖਾਈ ਨਹੀਂ ਉਹ ਵਾਲੀਆਂ ਰਸੀਦਾਂ ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਨੇ ਪੈਸੇ ਇਹ ਜਿਹੜੀ ਸੀ ਜਿੰਨੀ ਕੈਸ਼ ਡਿਪੋਜ਼ਿਟ ਹੋ ਰਿਹਾ ਹੈ ਇਹ ਕਈ ਚੀਜ਼ਾਂ ਦਾ ਪੈਸਾ ਸੀ ਕੁਝ ਪਾਰਟੀਕੂਲਰ ਦੱਸਣੀ ਹੈ ਕਈ ਫੈਕਟਰਸ ਤੋਂ ਨਹੀਂ ਡਾਟਾ ਦੱਸੋ ਸੋ ਮੈਂ ਕਹਿੰਦੇ ਆ ਕਿ ਇਹਦਾ ਅਧਿਰੇਦਾਨ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏਗਾ ਕਿ ਕਿੰਨਾ ਪੈਸਾ ਕਿੱਥੋਂ ਗਿਆ ਐਫ ਆਈ ਆਰ ਜਿਹੜੀ ਹੈ ਉਹ ਗੱਲ ਕਰ ਰਹੇ ਨੇ ਕਿ ਕਾਦੀ ਆਪਣੀ ਫਰੀਕੀ ਗਲਤ ਹੋਈ ਗਈ ਐਫ ਆਈ ਆਰ ਵਿੱਚ ਪੂਰੇ ਤੱਤ ਨਹੀਂ ਆ ਗਏ ਉਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਬੁਲਾਇਆ ਜ਼ਮੀਨ ਜਾਇਦ ਬਾਰੇ ਪੁੱਛਿਆ ਨਹੀਂ ਗਿਆ ਕਾਗਜ਼ਤਾਂ ਦੱਤੇ ਨਹੀਂ ਗਏ ਉਸ ਦੇ ਬਾਅਦ ਵੀ ਇਹ ਅਫੇਰ ਦਰਜ ਕਰਕੇ ਇਹ ਕਹਿੰਦੇ ਸਾਨੂੰ ਰਿਮਾਂਡ ਕਰਸਾ ਹੰਨਰੇਬਲ ਸੁਪਰੀਮ ਕੋਰਟ ਸਪੈਸੀਫਿਕਲੀ ਸਟੇਟਸ ਥੈਟ ਐਫ ਆਈ ਆਰ ਇਜ਼ ਨੋਟ ਐਨ ਐਂਸਿਕਲੋਪੀਡੀਆ ਸਾਰਾ ਕੁਝ ਉਹਦੇ ਚ ਨਹੀਂ ਹੋ ਸਕ ਸਾਰੀ ਜੱਜਾਂ ਤੇ ਸਰੇ ਤਹਤ ਇਨਵੈਸਟੀਗੇਸ਼ਨ ਚ ਬਾਹਰ ਆ ਗਏ ਸਰ ਇੱਕ ਇੱਕ ਸਵਾਲ ਇਹ ਆ ਕੱਲ ਸੱਤਾਧਿਰ ਦੇ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਸ਼੍ਰੀ ਆਮ ਜੀ ਕਹਿ ਰਹੇ ਕਿ ਡਰੱਗਸ ਦੇ ਜਿਹੜੇ ਕਿ ਮਨੀ ਹੈਗੀ ਉਸ ਨੂੰ ਲੈ ਕੇ ਉਹ ਵੀ ਵਿੱਚ ਇਨਵੋਲਡ ਹੈ ਜੀ ਹਾਂਜੀ ਉਹ ਮਨੀ ਵੀ ਹੈਗੀ ਹੈ ਇਨਵੋਲਡ ਹੈ ਜੀ ਦਿੱਲੀ ਪੁਲ ਚੜੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ ਉਹਦੇ ਵਾਸਤੇ ਤੂਰਨ ਹੋਈ ਹਾਂਜੀ ਉਹ ਫਿਰ ਸਾਡੇ ਅਸੀਂ ਉਹਦੇ ਬਾਰੇ ਕੋਰਨਰ ਰਿਕੁਐਸਟ ਕੀਤੀ ਹੈਗੀ ਹੈ 79 ਆਫਟਰ ਲੰਚ ਦੇ ਬਾਰੇ ਕੋ 뮤지컬 ਕਰਦੇ ਸਰ ਹੁ ਚਾਹ ਦੇ ਨੇ ਮਾਨ ਦੌਰਾਨ ਨੂੰ ਝੂਪੀ ਦੇ ਨਾਲ ਨਾਲ ਹੋਰ ਵੀ ਜਿੱਥੇ ਲੈ ਕੇ ਜਾਣਾ ਜਿੱਦਾਂ ਤੁਸੀਂ ਗੋਰਖਪੁਰ ਦਾ ਜ਼ਿਕਰ ਕੀਤਾ ਉਹ ਵੀ ਕੰਫਰੰਸੇਸ਼ਨ ਦੇ ਦੌਰਾਨ ਪਤਾ ਲੱਗੇਗਾ ਜਿੱਥੇ ਕਿਤੇ ਕਿਤੇ ਕਹਿੰਦੇ ਆ ਸਾਰੀਆਂ ਗੱਲਾਂ ਸਿੱਧੇ ਨਹੀਂ ਦੱਸਦੇ ਇਸ ਸਾਰੇ ਇਨੀ ਸੀਕ੍ਰੀਟ ਕੋ ਰੱਖੀ ਗਈ ਟੈਂਟ ਲਾਤੇ ਗਏ ਪੁਲਿਸ ਕੋਲ ਸਵਾਲ ਕਰ ਦਿੱਤੀ ਕਿ ਬਹੁਤ ਬੜਾ ਐਨੀ ਸਾਰੇ ਇਨੀ ਸਿਕਿਉਰਟੀ ਦੀ ਮੀਡੀਆ ਨੂੰ ਕੈਮਰਾ ਸਿਖਾ ਲਈ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਕਿਤੇ ਤੁਸੀਂ ਦੇਖੋ ਜੀ ਜੀ ਲਾਅ ਐਂਡ ਆਰਡਰ ਮੀਡੀਆ ਸਰ ਇੱਕ ਲਾਅ ਦੇ ਪੁਲਿਸ ਵੱਲੋਂ ਰਿਪੋਰਟ ਇਟਸੈਲਫ for the that you are restricting media like this sir we are not restricting man we are not restricting media sir why the police is police knows that problem media आम लोग जा रहे थे कि सब media नहीं आ रहा different case sir बोलते बोलते specially policy है कि इन two media proceed इन camera proceed होए कि बोलते हैं ਹੁੰਦੇ ਖੁੱਲੇ ਤੁਹਾਨੂੰ ਉਸੇ ਕੋਰਟ ਦੇ ਵਿੱਚ ਇਸ ਟਾਈਮ ਦੇ ਤੇ ਜਿਹੜੇ ਵੀ ਆਰਡਰ ਸੀਗੇ ਇਨ ਕੈਮਰਾ ਪ੍ਰोसीडिंग्स ਦੇ ਕੋਰਟ ਦੇ ਆਰਡਰ ਸੀਗੇ ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਬਿਜ਼ਨਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ ਉਹ ਅਲਾਉਡ ਸੀਗੇ ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ ਇਸ ਕਰਕੇ ਉਹ ਬਾਇਕਾਟ ਆਰਡਰ ਸੀਗਾ ਅਦਰਵਾਇਜ਼ देयर ਇਜ਼ ਨਾ ਦਿਸਟਾਮਿੰਗ ਅੰਦਰ ਕੋਈ ਆਰਡਰ ਹੈਗਾ ਪਰ ਇਹ ਲਾਅ ਆਰਡਰ ਦੀ ਗੱਲ ਬਾਤ ਆਇਆ ਨੇ ਕੋਈ ਅਦਰ ਕੁਐਸਚਨ ਸਾਰੇ ਧੰਨਵਾਦ ਐਨੀ ਅਦਰ ਕੁਐਸਚਨ ਰਿਗਰਡਿੰਗ ਥੀ